ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ Arshdeep safri ਤੇ ਉਮੀਦ ਕਰਦੇ ਕਿ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਜੀ। ਤੇ ਠੰਡ ਬਹੁਤ ਹੈ ਜੀ ਤੇ ਮੇਰੇ ਵਰਗੀ ਤਾਂ ਰਜਾਈਆਂ 'ਚ ਪਈ ਰਹਿੰਦੀ ਹੈ। ਤੁਸੀਂ ਵੀ ਤੁਸੀਂ ਵੀ ਪਏ ਰਹਿੰਦੇ। ਜੇ ਤੁਸੀਂ ਵਿਹਲੇ ਹੋਵੋਗੇ ਨਾ ਮੇਰੇ ਵਾਂਗੂ, ਫਿਰ ਤੁਸੀਂ ਰਜਾਈਆਂ ਛੱਡਦੇ ਨਹੀਂ ਹੋਵੋਗੇ, ਤੇ ਜੇ ਤੁਸੀਂ ਕੰਮ ਕਾਰ ਵਾਲੇ ਹੋਏ ਫਿਰ ਤੁਹਾਨੂੰ ਤਾਂ ਜਾਣਾ ਹੀ ਪੈਣਾ ਰਜਾਈਆਂ ਛੱਡ ਕੇ ਨਾ। ਤੇ ਮੈਂ ਤਾਂ ਵਿਹਲੀ ਹੁੰਦੀ, ਜਦੋਂ ਮੈਨੂੰ ਕੋਈ ਕੰਮ ਹੁੰਦਾ ਮੈਂ ਤਾਂ ਉਦੋਂ ਜਾਂਦੀ, ਨਹੀਂ ਤਾਂ ਮੈਂ ਵਿਹਲੀ ਹੁੰਦੀ ਹਾਂ। ਕਹਿੰਦੇ ਆਪਣੀ ਤਕਦੀਰ ਆਪ ਨੂੰ ਬਣਾਉਣੀ ਪੈਂਦੀ ਆ, ਮਿਹਨਤ ਕਰਕੇ, ਮਿਹਨਤ ਕਰਨੀ ਪੈਂਦੀ ਹੈ। ਤੁਹਾਨੂੰ ਪਤਾ ਵੀ ਤਕਦੀਰ ਐਵੇਂ ਤਾਂ ਵਿਹਲੇ ਬੈਠੇ ਰਜਾਈਆਂ 'ਚ ਬਣ ਬੈਠ ਕੇ ਤਾਂ ਬਣਦੀ ਨਹੀਂ, ਮਿਹਨਤ ਕਰਨੀ ਪੈਂਦੀ, ਬਾਹਰ ਜਾਣਾ ਪੈਂਦਾ, ਸੰਘਰਸ਼ ਕਰਨਾ ਪੈਂਦਾ ਨਾ, ਤੇ ਮਿਹਨਤ ਕਰਨੀ ਪੈਂਦੀ ਆ। ਕਹਿੰਦੇ ਜ਼ਿੰਦਗੀ 'ਚ ਰਿਸਕ ਲੈਣੇ ਵੀ ਜ਼ਰੂਰੀ ਹੈ, ਜੇ ਆਪਾਂ ਰਿਸਕ ਨਾ ਲਵਾਂਗੇ ਤਾਂ ਆਪਾਂ ਨੂੰ ਕੰਮ ਦਾ ਪਤਾ ਕਿਵੇਂ ਲੱਗੂਗਾ। ਤੇ ਦੂਜੀ ਗੱਲ ਇਹ ਆ ਵੀ ਰਿਸਕ ਵੀ ਤਾਂ ਲੈਣਾ ਜੇ ਆਪਾਂ ਨੂੰ ਨੌਲੇਜ ਆ ਤਾਂ, ਐਵੇਂ ਨਹੀਂ ਵੀ ਕੋਈ ਰਿਸਕ ਲੈਣ ਲੱਗ ਜਾਈਏ ਵੀ ਗੱਡੀ ਸਿੱਖ ਗਏ, ਵੀ ਅਰਸ਼ ਨੇ ਕਹਿਤਾ ਵੀ ਗੱਡੀ ਸਿੱਖਣੀ ਹੈ, ਨਾ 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 ਭਾਈ ਮੇਰੇ ਮਗਰ ਨਾ ਲੱਗ ਜਾਓ। ਰਿਸਕ ਤਾਂ ਲੈਣਾ ਜ਼ਿੰਦਗੀ 'ਚ ਜੇ ਆਪਾਂ ਨੂੰ ਉਸ ਕੰਮ ਦੀ ਨੌਲੇਜ ਆ, ਬਿਨਾਂ ਨੌਲੇਜ ਤੋਂ ਰਿਸਕ ਨਹੀਂ ਲੈਣਾ ਕਿਸੇ ਚੀਜ਼ ਦਾ, ਓਕੇ। ਤੇ ਮਨ ਵਿੱਚ ਕਹਿੰਦੇ ਈਰਖਾ, ਵੈਰ, ਵਿਰੋਧ ਨਾ ਪਾਲਿਆ ਕਰੋ ਕਿਸੇ ਪ੍ਰਤੀ, ਠੀਕ ਹੈ। ਇੱਕ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗੀ ਹਾਂ, ਮਤਲਬ ਇੱਕ ਮਾਚਿਸ ਆ, ਮਾਚਿਸ ਇੱਕ ਆ, ਤੇ ਉਹ ਢੇਰ ਲੱਕੜਾਂ ਦੇ ਨੂੰ ਅੱਗ ਲਾ ਸਕਦੀ ਹੈ, ਲਾਉਂਦੀ ਹੈ ਨਾ, ਤੇ ਪਹਿਲਾਂ ਉਹ ਆਪਦੇ ਆਪ ਨੂੰ ਸਾੜਦੀ ਆ, ਆਪਣਾ ਮੂੰਹ ਜਲਾਉਂਦੀ ਆ ਆਪ, ਫਿਰ ਢੇ ਲੱਕੜਾਂ ਦੇ ਢੇਰ ਨੂੰ ਮਚਾ ਦਿੰਦੀ ਹੈ ਨਾ। ਇਸੇ ਕਰਕੇ ਉਹੀ ਗੱਲ ਬੰਦਿਆਂ ਦੀ ਹੈ, ਜੇ ਆਪਾਂ ਕਿਸੇ ਦਾ ਮਾੜਾ ਸੋਚਦੇ ਆ ਨਾ ਤੇ ਪਹਿਲਾਂ ਆਪਣੇ ਆਪ ਨੂੰ ਦੁਖੀ ਹੋਣਾ ਪੈਂਦਾ, ਤੇ ਜੇ ਆਪਾਂ ਕਿਸੇ ਦਾ ਮਾੜਾ ਸੋਚਦੇ ਆ ਨਾ, ਆਪਣੇ ਆਪ ਨੂੰ ਪਹਿਲਾਂ ਦੁਖੀ ਹੋਣਾ ਪੈਂਦਾ, ਫਿਰ ਆਪਾਂ ਕਿਸੇ ਨੂੰ ਦੁਖੀ ਕਰਨ ਦਾ ਸੋਚ ਸਕਦੇ ਹਾਂ। ਇਸੇ ਕਰਕੇ ਚੰਗਾ ਕਿਸੇ ਦਾ ਸੋਚੋਗੇ ਤਾਂ ਤੁਹਾਡਾ ਚੰਗਾ ਹੋਊਗਾ, ਜੇ ਤੁਸੀਂ ਕਿਸੇ ਦਾ ਮਾੜਾ ਸੋਚੋਗੇ ਨਾ, ਅਗਲੇ ਦਾ ਬਾਅਦ ਚੋਂ ਤੁਹਾਡਾ ਪਹਿਲਾਂ ਮਾੜਾ ਹੋਊਗਾ। ਇਸੇ ਕਰਕੇ ਚੰਗੇ ਕਮੈਂਟ ਵੀ ਕਰਿਆ ਕਰੋ ਭਰਾਵੋ। ਜੇ ਅੱਜ ਕਿਸੇ ਨੂੰ ਤੁਸੀਂ ਚੰਗਾ ਕਮੈਂਟ ਕਰਦੇ ਆ ਜਾਂ ਚੰਗਾ ਬੋਲਦੇ ਆ ਜਾਂ ਨਹੀਂ ਵੀ ਬੋਲਦੇ, ਅਗਲੇ ਨੂੰ ਟਪਾ ਦਿਆ ਕਰੋ, ਪਰ ਮਾੜਾ ਨਾ ਕਦੇ ਕਿਸੇ ਵੀ ਬੋਲਿਆ ਕਰੋ। ਇਸ ਜ਼ਬਾਨ ਵਿੱਚੋਂ, ਜ਼ਬਾਨ ਤੁਹਾਨੂੰ ਚੰਗੇ ਸ਼ਬਦ ਬੋਲਣ ਲਈ ਮਹਾਰਾਜ ਨੇ, ਵਾਹਿਗੁਰੂ ਨੇ ਬਖਸ਼ੀ ਆ, ਨਾ ਕਿ ਐਵੇਂ ਨਹੀਂ ਮਨ ਮਨ 'ਚ ਵੈਰ ਵਿਰੋਧ, ਈਰਖਾ, ਜ਼ਬਾਨ 'ਚੋਂ ਗੰਦਾ ਬੋਲੀ ਜਾਣਾ, ਗੰਦਾ ਸੁਣਨਾ ਕੰਨਾਂ ਰਾਹੀਂ, ਇਹ ਬਹੁਤ ਗਲਤ ਗੱਲ ਆ। ਇਹ ਬੰਦਿਆਂ ਮਤਲਬ ਨੈਗੇਟਿਵਿਟੀ ਹੁੰਦੀ ਹੈ ਨਾ, ਇਹ ਬੰਦੇ ਨੂੰ ਅੱਗੇ ਨਹੀਂ ਹੋਣ ਦਿੰਦੀ। ਔਰ ਜਿਨ੍ਹਾਂ ਨੇ ਵੀ ਕਾਮਯਾਬ ਹੋਣਾ ਨਾ, ਕਦੇ ਵੀ ਤੁਸੀਂ ਲਿਖ ਲਿਓ ਕਿ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਆਪਣੀ ਲਾਈਫ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਦਾ ਨਾ, ਉਹ ਬੰਦਾ ਹਮੇਸ਼ਾ ਹੀ ਕਾਮਯਾਬ ਹੋਊਗਾ। ਇਹ ਮੈਂ ਕਹਿ ਰਹੀ ਹਾਂ ਤੁਹਾਨੂੰ ਕਿ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਸਿਮਰਨ ਕਰਕੇ ਫਿਰ ਤੁਸੀਂ ਆਪਣੇ ਕਾਰੋਬਾਰ ਤੇ ਜਾ ਕੇ ਵੇਖਿਓ, ਨਾਲੇ ਤੁਹਾਡਾ ਸਾਰਾ ਦਿਨ ਵਧੀਆ ਲੰਘੂਗਾ, ਨਾਲੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਜ਼ਿੰਦਗੀ 'ਚ।
ਤੁਹਾਨੂੰ ਅੰਮ੍ਰਿਤ ਵੇਲਾ ਉੱਠੋਗੇ ਨਾ ਤੁਸੀਂ ਤੇ ਬਹੁਤ ਸੋਹਣਾ ਮਹਿਸੂਸ ਹੁੰਦਾ, ਸਾਰਾ ਦਿਨ ਐਂ ਲੱਗਦਾ ਵੀ ਸਾ- ਬਸ ਦੁਨੀਆ ਸਾਡੇ ਕੋਲ ਹੀ ਹੈ ਨਾ। ਅੰਮ੍ਰਿਤ ਵੇਲਾ ਸੰਭਾਲਣ ਦੀ ਕੋਸ਼ਿਸ਼ ਕਰਿਆ ਕਰੋ ਤੇ ਬਹੁਤ ਸੋਹਣਾ ਲੱਗਦਾ ਸਵੇਰੇ ਸਵੇਰੇ ਉੱਠ ਕੇ, ਕੋਈ ਮਤਲਬ ਰੌਲਾ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ। ਤੇ ਬਾਅਦ 'ਚ ਤਾਂ ਪਤਾ ਸੱਤ ਵਜੇ ਤੋਂ ਬਾਅਦ ਤਾਂ ਸ਼ੋਰ ਸ਼ਰਾਬਾ ਹੀ ਆ। ਆਪਾਂ ਜ਼ਿੰਦਗੀ 'ਚ ਜਦੋਂ ਬਾਹਰ ਨਿਕਲ ਜਾਂਦੇ ਹਾਂ, ਬਹੁਤ ਕੁਛ ਮਿਲਦਾ, ਬਹੁਤ ਕੁਛ ਝੱਲਣਾ ਪੈਂਦਾ, ਪਰ ਜਿਹੜਾ ਅੰਮ੍ਰਿਤ ਵੇਲਾ ਨਾ ਉਹ ਬਹੁਤ ਸੋਹਣਾ ਹੁੰਦਾ, ਸ਼ਾਂਤ ਸ਼ਾਂਤ ਵਾਲਾ ਮਾਹੌਲ ਹੁੰਦਾ, ਉਦੋਂ ਕੋਈ ਆਪਾਂ ਨੂੰ ਡਿਸਟਰਬਿੰਗ ਨਹੀਂ ਹੁੰਦੀ ਗੀ। ਤੇ ਆਪਾਂ ਜੋ ਵੀ ਸੋਚਦੇ ਹਾਂ, ਜੋ ਵੀ ਕਰਦੇ ਹਾਂ ਆਪਣੇ ਕੰਮ ਲਈ, ਸੁਬਾਹ ਸੁਬਾਹ ਉੱਠ ਕੇ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ। ਜੇ ਤੁਸੀਂ ਅੰਮ੍ਰਿਤ ਵੇਲੇ ਉੱਠਣ ਲੱਗ ਗਏ ਨਾ, ਵਾਹਿਗੁਰੂ ਦਾ ਸਿਮਰਨ ਕਰਕੇ ਅਰਦਾਸ ਕਰਕੇ ਜਾਇਆ ਕਰੋ ਆਪਦੇ ਘਰ ਬਾਰ ਕਾਰੋਬਾਰ ਲਈ ਕਿ ਵਾਹਿਗੁਰੂ ਅਸੀਂ ਆਹ ਕੰਮ ਲਈ ਅੱਗੇ ਜਾਣਾ ਚਾਹੁੰਦੇ ਹਾਂ, ਜਾਂ ਸਾਡਾ ਆਹ ਕੰਮ ਵਿਗੜ ਨਾ ਜਾਵੇ, ਆਹ ਸਾਡਾ ਸਵਾਰੋ। ਸਤਿਗੁਰੂ ਜੀ ਹਮੇਸ਼ਾ ਹੀ ਤੁਹਾਡੇ ਨਾਲ ਹੈ, ਹਮੇਸ਼ਾ ਹੀ ਤੁਹਾਡੇ ਨਾਲ ਰਹਿਣਗੇ। ਪਰ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਅਰਦਾਸ ਕਰਕੇ ਵੇਖਿਓ ਕਿ ਤੁਹਾਡੀ ਜ਼ਰੂਰ ਮਨਜ਼ੂਰ ਕਰੇਗਾ ਵਾਹਿਗੁਰੂ। ਹਮੇਸ਼ਾ ਤੁਹਾਡੀ ਅਰਦਾਸ ਅੰਮ੍ਰਿਤ ਵੇਲੇ ਜ਼ਰੂਰ ਸੁਣੀ ਜਾਵੇਗੀ। ਜਿਹੜਾ ਅੰਮ੍ਰਿਤ ਵੇਲਾ ਸੰਭਾਲਦਾ ਉਹਦੀ ਉਹਦੀ ਵੀ ਸੁਣੀ ਜਾਵੇਗੀ, ਔਰ ਜਿਹੜਾ ਲੇਟ ਅਰਦਾਸ ਬੇਨਤੀ ਕਰਦਾ, ਜਿਹੜੇ ਨਹੀਂ ਕਰਦੇ ਨਾ ਭੈਣ ਭਰਾਵੋ, ਅਰਦਾਸ ਬੇਨਤੀ ਜ਼ਰੂਰ ਕਰਕੇ ਜਾਇਆ ਕਰੋ ਆਪਣੇ ਕੰਮਕਾਰ ਤੇ। ਤੇ ਬਹੁਤ ਸੋਹਣਾ ਲੱਗਦਾ ਮਤਲਬ ਜੇ ਅੰਮ੍ਰਿਤ ਵੇਲੇ ਬੰਦਾ ਉੱਠ ਕੇ, ਬਸ ਐਂ ਲੱਗਦਾ ਵੀ ਬਸ ਦੁਨੀਆ ਸਾਡੀ ਹੈ। ਤੇ ਖੁਸ਼ ਰਿਹਾ ਕਰੋ। ਤੇ ਉਹੀ ਮਾਚਿਸ ਵਾਲੀ ਗੱਲ ਕਿ ਪਹਿਲਾਂ ਮਨ 'ਚ ਪਾਪ ਨਾ ਰੱਖਿਆ ਕਰੋ, ਕਿਸੇ ਪ੍ਰਤੀ ਨਾ ਪਾਪ ਰੱਖਿਆ ਕਰੋ, ਠੀਕ ਹੈ ਜੀ। ਜੇ ਆਪਾਂ ਕਿਸੇ ਦਾ ਬੁਰਾ ਸੋਚਦੇ ਆ ਨਾ, ਉਹਦਾ ਛੱਡੋ ਤੁਸੀਂ, ਪਹਿਲਾਂ ਆਪਣਾ ਹੋਊਗਾ। ਜੇ ਆਪਾਂ ਕਿਸੇ ਬਾਰੇ ਨੈਗੇਟਿਵਿਟੀ ਕਿਸੇ ਦਾ ਸੋਚ ਵੀ ਰਹੇ ਆ ਨਾ, ਤੇ ਪਹਿਲਾਂ ਆਪਣੇ ਆਪ ਨੂੰ ਬੰਦੇ ਨੂੰ ਸਾੜਨਾ ਪੈਂਦਾ, ਫਿਰ ਜਾ ਕੇ ਆਪਾਂ ਅੱਗੇ ਕਿਸੇ ਦਾ ਸੜਦਾ ਨਾ। ਤੇ ਨਾ ਕਰਿਆ ਕਰੋ ਇੱਦਾਂ, ਈਰਖਾ ਨਾ ਰੱਖਿਆ ਕਰੋ ਮਨ 'ਚ। ਕੀ ਲੈ ਜਾਣਾ ਜ਼ਿੰਦਗੀ ਤੋਂ? ਕੋਈ ਆਪਣਾ ਵਿਰੋਧੀ ਆ ਜਾਂ ਕੋਈ ਆਪਣਾ ਦੁਸ਼ਮਣ ਆ, ਜਾਂ ਆਪਾਂ ਕਿਸੇ ਨੂੰ ਜਾਣਦੇ ਆ ਜਿਹਦੇ ਬਾਰੇ ਆਪਾਂ ਇੰਨਾ ਕੁਛ ਬੋਲ ਦਿੰਦੇ ਆ ਨਾ? ਨਹੀਂ, ਨਹੀਂ ਬੋਲਣਾ ਚਾਹੀਦਾ, ਕਿਉਂਕਿ ਆਪਾਂ ਕਿਸੇ ਨੂੰ ਜਾਣ ਨਹੀਂ, ਪਹਿਚਾਣ ਨਹੀਂ, ਆਪਾਂ ਕਿਸੇ ਨੂੰ ਗਾਲ ਕੱਢ ਦਿੰਦੇ ਆ। ਮਤਲਬ ਕਿ ਦੁਨੀਆ ਤੇ ਦੇਖੋ ਕੀ ਕੁਛ ਹੋਈ ਜਾਂਦਾ। ਮੈਂ ਕਹਿੰਦੀ ਆਪਣੀ ਦੁਨੀਆ ਦੁਸ਼ਮਣ ਹੈ ਵੀ ਆਪਾਂ ਕਿਸੇ ਨੂੰ ਗਲਤ ਬੋਲ ਦਿੰਦੇ ਹਾਂ ਜਾਂ ਕਿੱਦਾਂ, ਜਾਂ ਕੋਈ ਇੱਦਾਂ ਦਾ ਕੰਟੈਂਟ ਆਉਂਦਾ ਤਾਂ ਵੀ ਤੁਸੀਂ ਗਲਤ ਨਾ ਬੋਲੋ, ਅਗਲੇ ਨੂੰ ਟਪਾ ਦਿਓ, ਬਲੌਕ ਕਰ ਦਿਓ। ਜੇ ਤੁਹਾਨੂੰ ਵਧੀਆ ਨਹੀਂ ਲੱਗਦਾ ਅਗਲਾ, ਤੁਸੀਂ ਬਲੌਕ ਕਰ ਦਿਓ। ਪਰ ਨਹੀਂ ਭਾਈ, ਫੇਸਬੁੱਕ ਤੇ ਵੀ ਇਹ ਕਹਿੰਦੀ ਮੈਨੂੰ, ਮੈਂ ਨਹੀਂ ਕਹਿੰਦੀ ਕਿ ਮੈਨੂੰ ਬਹੁਤ ਮਤਲਬ ਕਮੈਂਟ ਆਉਂਦੇ ਨਾ, ਮੈਨੂੰ ਕਦੇ ਕਮੈਂਟ ਨਹੀਂ ਆਇਆ। ਜੇ ਮੈਨੂੰ ਆਉਂਦਾ ਵੀ ਇਹ ਗਲਤ ਕਮੈਂਟ ਤੇ ਮੈਂ ਅਗਲੇ ਨੂੰ ਬਲੌਕ ਕਰ ਦਿੰਦੀ, ਮੈਂ ਦੂਜੀ ਆਪਸ਼ਨ ਨਹੀਂ ਦਿੰਦੀ। ਪਰ ਮੈਂ ਅਗਲੇ ਨਾਲ ਜ਼ਬਾਨ ਨਹੀਂ ਕਦੇ ਵੀ, ਜ਼ਬਾਨ ਲੜਾਉਣਾ ਮੈਨੂੰ ਬਹੁਤ ਮੁਸ਼ਕਲ ਲੱਗਦਾ ਕਿ ਮੈਂ ਕਿਸੇ ਨਾਲ ਜ਼ਬਾਨ ਲੜਾਉਂਦੀ ਹਾਂ। ਨਹੀਂ, ਆਪਾਂ ਕਿਸੇ ਦੀ ਬਰਾਬਰੀ ਕਰ ਸਕਦੇ ਹਾਂ? ਨਹੀਂ। ਹਮੇਸ਼ਾ ਆਪਣੇ ਕੰਮ ਕਾਰ ਨੂੰ ਧਿਆਨ ਦਿਓ, ਆਪਣੀ ਤਕਦੀਰ ਆਪ ਬਣਾਓ, ਮਿਹਨਤ ਕਰੋ, ਅੰਮ੍ਰਿਤ ਵੇਲਾ ਸੰਭਾਲੋ, ਖੁਸ਼ ਰਹੋ। ਕੋਸ਼ਿਸ਼ ਕਰਕੇ ਦੇਖਿਓ, ਇੱਕ ਵਾਰੀ ਮੇਰੇ ਆਖੇ ਲੱਗ ਕੇ ਵੇਖਿਓ, ਅੰਮ੍ਰਿਤ ਵੇਲੇ ਉੱਠ ਕੇ ਅਰਦਾਸ ਕਰਿਓ ਆਪਣੇ ਕਾਰੋਬਾਰ ਦੀ, ਜਾਂ ਸਾਡੇ ਘਰੇ ਆਹ ਨਹੀਂ ਹੁੰਦਾ, ਜਾਂ ਅਸੀਂ ਵਾਹਿਗੁਰੂ ਜੀ ਆਹ ਪਾਉਣਾ ਚਾਹੁੰਦੇ ਸਾਡੇ। ਦੇਖੋ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ, ਉੱਠਦੇ ਤਾਂ ਹੈਗੇ ਹੀ ਨੌ ਦਸ ਵਜੇ ਆਪਾਂ ਉੱਠਦੇ ਹੀ ਹਾਂ, ਸੱਤ ਵਜੇ ਵੀ ਉੱਠਦੇ ਹਾਂ।
ਮੈਂ ਖੁਦ ਕਦੇ ਕਦੇ ਲੇਟ ਹੀ ਉੱਠਦੀ ਹਾਂ, ਤੇ ਉੱਠ ਕੇ ਅਰਦਾਸ ਕਰਕੇ ਵੇਖਿਓ ਆਪਣੇ ਕਾਰੋਬਾਰ ਦੀ, ਅੰਮ੍ਰਿਤ ਵੇਲੇ ਉੱਠ ਕੇ ਚਾਰ ਪੰਜ ਵਜੇ, ਪੰਜ ਵਜੇ ਉੱਠ ਕੇ ਤੁਸੀਂ ਅਰਦਾਸ ਕਰੋਗੇ ਨਾ ਆਪਣੇ ਕਾਰੋਬਾਰ ਦੀ ਕਿ ਵਾਹਿਗੁਰੂ ਹੇ ਸੱਚੇ ਪਾਤਸ਼ਾਹ ਸਾਨੂੰ ਆਹ ਮਿਲ ਜੇ, ਤੇ ਦੇਖਿਓ ਤੁਹਾਨੂੰ ਵਾਹਿਗੁਰੂ ਨਾ ਨਾ ਦਿੱਤਾ ਤੁਸੀਂ ਫੇਰ ਕਹਿਓ ਕਿ ਵਾਹਿਗੁਰੂ ਨਾ ਅਸੀਂ ਨਹੀਂ ਉੱਠਦੇ। ਤੇ ਕੋਸ਼ਿਸ਼ ਕਰਿਆ ਕਰੋ, ਵਧੀਆ ਸੋਚਿਆ ਕਰੋ। ਕਹਿੰਦੇ ਜਿੱਦਾਂ ਦਾ ਬੀਜੋਗੇ ਉੱਦਾਂ ਦਾ ਹੀ ਉੱਗਣਾ। ਤੇ ਜੇ ਤੁਸੀਂ ਕਿਸੇ ਬਾਰੇ ਚੰਗਾ ਸੋਚੋਗੇ, ਤੁਹਾਡਾ ਚੰਗਾ ਆਪਣੇ ਆਪ ਹੀ ਹੋ ਜਾਣਾ, ਤੁਹਾਨੂੰ ਮੰਗਣ ਦੀ ਵੀ ਲੋੜ ਨਹੀਂ ਪੈਣੀ। ਚੰਗਾ ਸੋਚੋ ਤੇ ਚੰਗਾ ਤੁਹਾਡਾ ਆਪਣੇ ਆਪ ਹੀ ਹੋਊਗਾ। ਜੇ ਤੁਸੀਂ ਮਾੜਾ ਸੋਚਦੇ ਆ, ਪਹਿਲਾਂ ਤੁਹਾਡਾ ਮਾੜਾ, ਫਿਰ ਅਗਲੇ ਦਾ ਹੋਊਗਾ। ਠੀਕ ਹੈ, thank you.